Balwant Gargi ji ਦੀ ਕਹਾਣੀ- ਦਾਨੋ। ਬਾਲਕ ਬਾਹਮਣ ਦੇ ਪੰਜ ਪੁੱਤ ਸਨ। ਪੰਜੇ ਵਾਰੀ-ਵਾਰੀ ਪਾਗਲ ਹੋਏ। ਬਾਲਕ ਰਾਮ ਪਿੰਡ ਦਾ ਪੁਰੋਹਿਤ ਸੀ। ਮੈਲੀ ਚਿੱਕੜ ਪੱਗ, ਉਲਝੀ ਹੋਈ ਲੰਬੀ ਦਾੜ੍ਹੀ, ਲਾਲ ਕੰਨੀ ਵਾਲੀ ਉੱਚੀ ਧੋਤੀ ਤੇ ਨੰਗੇ ਪੈਰਾਂ ਵਿੱਚ ਬਿਆਈਆਂ। ਜਦੋਂ ਪਿੰਡ ਵਿੱਚ ਕਿਸੇ ਬੁੱਢੇ ਠੇਰੇ ਦਾ ਮਰਨਾ ਹੁੰਦਾ ਤਾਂ ਬਾਲਕ ਰਾਮ ਨੂੰ ਕੋਰੀ ਮਲਮਲ ਦੀ ਚਿੱਟੀ ਪੱਗ ਮਿਲਦੀ। ਇਹ ਪੱਗ ਪੰਦਰਾਂ-ਵੀਹਾਂ ਦਿਨਾਂ ਪਿੱਛੋਂ ਫਿਰ ਮੈਲੀ ਚਿੱਕੜ ਹੋ ਜਾਂਦੀ। ਉਹ ਸਾਰਾ ਦਿਨ ਦਰਵਾਜ਼ੇ ਵਿੱਚ ਮੁੰਜ ਦੀ ਪਲੂੰਗੜੀ ਉੱਤੇ ਬੈਠਾ ਕਲੀ ਪੀਂਦਾ। ਪਿੰਡ ਵਿੱਚ ਆਉਂਦੇ ਸਾਰੇ ਪ੍ਰਾਹੁਣਿਆਂ ਦੀ ਉਸ ਨੂੰ ਪਛਾਣ ਸੀ। ਉਸੇ ਨੇ ਬਹੁਤਿਆਂ ਦੇ ਫੇਰੇ ਪੜ੍ਹਾਏ ਸਨ। ਉਸ ਦੇ ਸਭ ਤੋਂ ਵੱਡੇ ਪੁੱਤ ਦਾ ਨਾਂ ਜੋਤ ਰਾਮ ਸੀ, ਕਿਉਂਕਿ ਉਸ ਦਿਨ ਪਹਿਲੀ ਵਾਰ ਉਸ ਦੇ ਘਰ ਜੋਤ ਜਗੀ ਸੀ। ਸਭ ਤੋਂ ਛੋਟੇ ਪੁੱਤ ਦਾ ਨਾਂ ਸੀ ਪੂਰਨ ਚੰਦ। ਜਿਸ ਦਿਨ ਪੂਰਨ ਜੰਮਿਆ, ਉਸ ਦਿਨ ਉਹਨਾਂ ਦਾ ਦਾਦਾ ਪੂਰਾ ਹੋਇਆ ਸੀ। ਪਹਿਲੇ ਚਾਰ ਪੁੱਤਾਂ ਨੂੰ ਤਾਂ ਪਾਗਲਪਣ ਦਾ ਦੌਰਾ ਪੰਦਰ੍ਹਵੇਂ-ਸੋਲ੍ਹਵੇਂ ਵਰ੍ਹੇ ਵਿੱਚ ਪੈਂਦਾ ਰਿਹਾ, ਪਰ ਪੂਰਨ ਚੰਦ ਜਮਾਂਦਰੂ ਗੂੰਗਾ ਤੇ ਪਾਗਲ ਸੀ। ਬਾਲਕ ਰਾਮ ਦੀ ਘਰਵਾਲੀ ਗਣੇਸ਼ੀ ਬਹੁਤ ਸੋਧਣ ਸੀ। ਮਧਰੇ ਕੱਦ ਦੀ, ਫੁੜਕੀ ਜਿਹੀ ਜਨਾਨੀ। ਉਹ ਸਾਰੇ ਘਰੀਂ ਹਿੰਦੇ ਲੈਂਦੀ ਤੇ ਆਪਣੇ ਜਜਮਾਨਾਂ ਤੋਂ ਰੋਟੀਆਂ ਇਕੱਠੀਆਂ ਕਰਦੀ ਫਿਰਦੀ। ਪੰਜਾਂ ਪੁੱਤਾਂ ਨੂੰ ਉਸ ਨੇ ਜਜਮਾਨਾਂ ਦੇ ਨਿਉਤਿਆਂ ਤੇ ਸ਼ਰਾਧਾਂ ਦੇ ਆਸਰੇ ਹੀ ਪਾਲਿਆ। ਉਸ ਦਾ ਘਰ ਵਾਲਾ ਤਾਂ ਸਿਰਫ਼ ਕਲੀ ਪੀਣ ਤੇ ਆਸ਼ੀਰਵਾਦ ਦੇਣ ਦਾ ਕੰਮ ਹੀ ਕਰਦਾ ਸੀ। ਗਣੇਸ਼ੀ ਨੇ ਸਾਰੀ ਉਮਰ ਖਰਾਸ ਤੋਂ ਆਟਾ ਨਹੀਂ ਸੀ ਪਿਸਵਾਇਆ। ਖ਼ੁਦ ਚੱਕੀ ਝੋਹ ਕੇ ਆਟਾ ਪੀਂਹਦੀ। ਪਿੰਡ ਦੇ ਖੂਹ ਤੋਂ ਝਿਉਰਾਂ ਦੇ ਹੱਥ ਦਾ ਪਾਣੀ ਨਹੀਂ ਸੀ ਪੀਤਾ। ਪਿੱਤਲ ਦੇ ਨਿੱਕੇ ਡੋਲ ਨਾਲ ਖ਼ੁਦ ਪਾਣੀ ਭਰਦੀ। ਜਦੋਂ ਦੀ ਉਹ ਮਾਂਗਵੇਂ ਰੱਥ ਵਿੱਚ ਬੈਠ ਕੇ ਵਿਆਹੀ ਆਈ ਸੀ, ਉਹ ਪਿੰਡੋਂ ਬਾਹਰ ਨਹੀਂ ਸੀ ਗਈ। ਉਸ ਦੀ ਵੱਧ ਤੋਂ ਵੱਧ ਮਾਰ ਦੇਵੀ ਵਾਲੇ ਜੰਡ ਤੀਕ ਸੀ, ਜਿੱਥੇ ਉਹ ਬਾਹਸੜੀਏ ਤੇ ਕਰੂਏ ਨੂੰ ਗੁਲਗੁਲੇ ਤੇ ਭੁੱਗਾ ਚੜ੍ਹਾਉਣ ਜਾਂਦੀ। ਜਦੋਂ ਉਹ ਸੱਤਰ ਸਾਲ ਦੀ ਹੋਈ ਤਾਂ ਉਸ ਨੇ ਅੱਧ ਕੁੰਭੀ ਦੀ ਯਾਤਰਾ ਦੀ ਇੱਛਾ ਪ੍ਰਗਟ ਕੀਤੀ। ਬਾਲਕ ਰਾਮ ਨੇ ਕਲੀ ਦਾ ਘੁੱਟ ਭਰ ਕੇ ਆਖਿਆ, "ਸੌ ਕੁੰਭਾਂ ਦਾ ਪੁੰਨ ਤਾਂ ਪਤੀ ਸੇਵਾ ਵਿੱਚ ਐ, ਕਮਲੀਏ, ਹੁਣ ਤਾਂ ਇਕੱਠੇ ਹੀ ਇਸ਼ਨਾਨ ਕਰਾਂਗੇ।" ਗਣੇਸ਼ੀ ਨੇ ਜ਼ਿੱਦ ਕੀਤੀ ਤੇ ਆਪਣੇ ਗੱਭਰੂ ਪੁੱਤਾਂ ਅੱਗੇ ਵਾਸਤਾ ਪਾਇਆ। ਪੰਜਾਂ ਭਰਾਵਾਂ ਨੇ ਸਲਾਹ ਕਰਕੇ ਜੋਤ ਰਾਮ ਨੂੰ ਉਸ ਦੇ ਨਾਲ ਅੱਧ ਕੁੰਭੀ ਦੇ ਮੇਲੇ ਉੱਤੇ ਤੋਰ ਦਿੱਤਾ। ਸੱਤਵੇਂ ਦਿਨ ਜੋਤ ਰਾਮ ਹੱਥ ਝਾੜ ਕੇ ਹਰਿਦੁਆਰ ਤੋਂ ਇਕੱਲਾ ਹੀ ਪਿੰਡ ਆ ਵੜਿਆ। ਉਸ ਨੇ ਰੋ-ਰੋ ਕੇ ਆਖਿਆ, "ਬੇਬੇ ਤਾਂ ਖੋਈ ਗਈ।" ਬਾਲਕ ਰਾਮ ਦੇ ਮੂੰਹ ਵਿੱਚੋਂ ਨੜੀ ਛੁੱਟ ਗਈ। ਚਾਰ ਭਰਾਵਾਂ ਨੇ ਜੋਤ ਰਾਮ ਨਾਲ ਬਹੁਤ ਕੁਪੱਤ ਕੀਤੀ। ਸਭ ਤੋਂ ਛੋਟੇ ਗੂੰਗੇ ਪੂਰਨ ਨੇ ਪਿੱਤਲ ਦਾ ਗਲਾਸ ਚੁੱਕ ਕੇ ਮਾਰਿਆ ਤੇ ਫਿਰ ਬਹੂਕਣ ਲੱਗਾ। ਬਾਲਕ ਰਾਮ ਦੇ ਹੁੰਦੇ-ਸੁੰਦੇ ਪੰਜੇ ਯਤੀਮ ਹੋ ਗਏ। ਕਈ ਮਹੀਨੇ ਉਹਨਾਂ ਨੇ ਮਾਂ ਨੂੰ ਉਡੀਕਿਆ, ਪੁਲਿਸ ਵਿੱਚ ਰਿਪੋਰਟ ਲਿਖਾਈ, ਪਰ ਉਸ ਦਾ ਕੁਝ ਪਤਾ ਨਾ ਲੱਗਾ। ਅਖ਼ੀਰ ਸਬਰ ਕਰਕੇ ਬੈਠ ਗਏ ਕਿ ਬੁੱਢੀ ਮਾਂ ਗੰਗਾ ਦੀ ਭੇਟਾ ਚੜ੍ਹ ਗਈ। ਬੰਤੂ ਸੁਨਿਆਰ ਨੇ ਆਖਿਆ, "ਚਲੋ ਚੰਗਾ ਹੋਇਆ ਪੁਰੋਹਿਤਣੀ ਦੀ ਸੱਧਰ ਪੂਰੀ ਹੋ ਗਈ। ਜੇ ਇੱਥੇ ਮਰ ਜਾਂਦੀ ਤਾਂ ਉਸ ਦੇ ਫੁੱਲ ਕਿਸੇ ਨੇ ਗੰਗਾ ਲੈ ਕੇ ਜਾਣੇ ਨਹੀਂ ਸਨ।" ਬੁੱਢੀ ਦੇ ਚਲੇ ਜਾਣ ਪਿੱਛੋਂ ਸਾਰਾ ਘਰ ਖਿੰਡ ਗਿਆ। ਨਾ ਕੋਈ ਝਾੜੂ ਦੇਣ ਵਾਲਾ, ਨਾ ਚੌਂਕਾ ਸਾਂਭਣ ਵਾਲਾ। ਪੰਜੇ ਭਰਾ ਰਲ ਕੇ ਰੋਟੀ ਪਕਾਉਂਦੇ ਤੇ ਅੱਧ-ਜਲੀਆਂ ਮੰਨੀਆਂ ਉੱਤੇ ਲੂਣ-ਮਿਰਚ ਭੋਕ ਕੇ ਹੀ ਗੁਜ਼ਾਰਾ ਕਰਦੇ। ਚੁੱਲ੍ਹਾ ਝੋਂਕਣ ਲੱਗੇ ਕਿਸੇ ਦੇ ਹੱਥਾਂ ਨੂੰ ਆਟਾ ਚਿੰਬੜਿਆ ਹੁੰਦਾ ਤੇ ਕਿਸੇ ਦੇ ਸਿਰ ਉੱਤੇ ਸੁਆਹ ਪਈ ਹੁੰਦੀ। ਬਾਲਕ ਰਾਮ ਬੈਠਾ ਕਲੀ ਪੀਂਦਾ ਤੇ ਮੁੰਡਿਆਂ ਨੂੰ ਕੋਸਦਾ, ਜਿਨ੍ਹਾਂ ਨੇ ਉਸ ਦਾ ਘਰ ਉਜਾੜ ਦਿੱਤਾ ਸੀ।
ਪਿੰਡ ਦੇ ਲੋਕ ਮੁੰਡਿਆਂ ਨੂੰ ਚਿਹੈਡਾ ਕਰਦੇ ਕਿ ਉਹ ਹੁਣ ਬੁੱਢੇ ਨੂੰ ਵਿਆਹ ਲੈਣ ਤੇ ਕੋਈ ਨਵੀਂ ਮਾਂ ਲੈ ਆਉਣ। ਖੁੰਢਾਂ ਉੱਤੇ ਬੈਠੇ ਜੱਟ ਟਿੱਚਰਾਂ ਕਰਦੇ, "ਪੁਰੋਹਿਤਾ, ਤੂੰ ਸਾਰੇ ਪਿੰਡ ਦੇ ਫੇਰੇ ਕਰਾ ਦਿੱਤੇ, ਕਿਸੇ ਆਪਣੇ ਮੁੰਡੇ ਦਾ ਵੀ ਵਿਆਹ ਕਰਾ ਦੇ।" ਤੀਵੀਆਂ ਕਈ ਵਾਰ ਮਸ਼ਕਰੀ ਕਰਦੀਆਂ, "ਵਿਚਾਰੇ ਮੁੰਡੇ ਨਿਰੇ ਲੋਲੜ ਨੇ, ਘਰ ਵਿੱਚ ਤੀਵੀਂ ਹੋਵੇ ਤਾਂ ਪੱਕੀ-ਪਕਾਈ ਮਿਲੇ।" ਇੱਕ ਦਿਨ ਲੋਕਾਂ ਨੇ ਦੇਖਿਆ, ਬਾਹਮਣਾਂ ਦੇ ਚੌਂਕੇ ਵਿੱਚ ਪੱਕੀ ਉਮਰ ਦੀ ਨਿੱਗਰ ਸਰੀਰ ਵਾਲੀ ਇੱਕ ਤੀਵੀਂ ਬੈਠੀ ਫੁਲਕੇ ਰਾੜ੍ਹ ਰਹੀ ਸੀ ਅਤੇ ਪੰਜ ਭਰਾ ਤੇ ਬਾਲਕ ਰਾਮ ਬੈਠੇ ਦਾਲ ਨਾਲ ਰੋਟੀ ਖਾ ਰਹੇ ਸਨ। ਕਿਸੇ ਨੇ ਸਵਾਲ ਨਹੀਂ ਪੁੱਛਿਆ ਕਿ ਉਹ ਤੀਵੀਂ ਕਿੱਥੋਂ ਲੈ ਆਏ ਸਨ, ਸਗੋਂ ਸਭਨਾਂ ਨੇ ਹਮਦਰਦੀ ਨਾਲ ਇਹੋ ਆਖਿਆ, "ਸ਼ੁਕਰ ਹੈ, ਵਿਚਾਰੇ ਬਾਹਮਣਾਂ ਦਾ ਘਰ ਵੀ ਵਸ ਗਿਆ।" ਛੇਤੀ ਹੀ ਸਾਰੇ ਪਿੰਡ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਗਣੇਸ਼ੀ ਦੇ ਖੋਹੇ ਜਾਣ ਪਿੱਛੋਂ ਪੁੱਤਾਂ ਨੇ ਉਸ ਦੇ ਪੁਰਾਣੇ ਸੰਦੂਕ ਤੇ ਪਟਿਆਰ ਫਰੋਲੇ। ਇਹਨਾਂ ਵਿੱਚੋਂ ਜੋ ਟੂਮਾਂ, ਛੱਲਾਂ ਤੇ ਨਕਦੀ ਮਿਲੀ, ਉਸ ਨਾਲ ਉਹ ਬੀਕਾਨੇਰ ਦੇ ਇਲਾਕੇ ਤੋਂ ਇੱਕ ਬਾਗਰੋ ਮੁੱਲ ਲੈ ਆਏ ਸਨ। ਇਸ ਬਾਗਰੋ ਨੇ ਮੱਥੇ ਉੱਤੇ ਚਾਂਦੀ ਦਾ ਲੋਟਣ ਤੇ ਪੈਰੀਂ ਬਾਕਾਂ ਪਾਈਆਂ ਹੋਈਆਂ ਸਨ। ਰੰਗ ਤਪੇ ਹੋਏ ਤਾਂਬੇ ਵਰਗਾ, ਗੱਲ੍ਹਾਂ ਉੱਤੇ ਛਾਹੀਆਂ ਤੇ ਅੰਗ ਸੁਡੌਲ। ਉਸ ਦੀ ਸ਼ਕਲ ਵਿੱਚ ਇੱਕ ਮਜ਼ਬੂਤੀ ਤੇ ਅੱਖੜ ਕਸ਼ਿਸ਼ ਸੀ। ਉਸ ਦਾ ਨਾਂ ਸੀ ਦਾਨੋ। ਦਾਨੋ ਅੱਠ-ਦਸ ਦਿਨਾਂ ਦੇ ਅੰਦਰ ਹੀ ਘਰ ਵਿੱਚ ਰਚ ਗਈ। ਉਸ ਦੀ ਸ਼ਖ਼ਸੀਅਤ ਦੇ ਦਬਦਬੇ ਨਾਲ ਘਰ ਵਿੱਚ ਸਫ਼ਾਈ ਤੇ ਉਤਸ਼ਾਹ ਜਾਗ ਪਿਆ। ਪੰਜੇ ਭਰਾ ਮੂਹਰੇ ਹੋ ਕੇ ਕੰਮ-ਕਾਰਾਂ ਲੱਗ ਪਏ। ਖਸਤਾ ਘਰ ਨੂੰ ਸਾਂਭ ਨੇ ਰਲਾ ਕੇ ਲਿੱਪਿਆ-ਪੋਚਿਆ। ਸਾਰੇ ਭਰਾ ਦਾਨੋ ਦੇ ਆਕਰਸ਼ਣ ਨਾਲ ਸਿੱਧੇ ਹੋ ਗਏ ਸਨ। ਹਰ ਇੱਕ ਇਹੋ ਸਮਝਦਾ ਸੀ ਕਿ ਉਹ ਆਪਣੀ ਘਰਵਾਲੀ ਲਈ ਕੰਮ ਕਰ ਰਿਹਾ ਹੈ। ਦਾਨੋ ਵਿੱਚ ਇਸਤਰੀ ਦੀ ਆਦਿ ਸ਼ਕਤੀ ਸੀ। ਉਸ ਨੇ ਪੰਜਾਂ ਭਰਾਵਾਂ ਦੇ ਵੇਗ ਨੂੰ ਨੱਥ ਲਿਆ। ਬਾਲਕ ਰਾਮ ਵਿੱਚ ਵੀ ਵਧੇਰੇ ਫੁਰਤੀ ਆ ਗਈ ਸੀ। ਉਹ ਹੁਣ ਦਿਨ ਵਿੱਚ ਤਿੰਨ ਵਾਰੀ ਕਲੀ ਦਾ ਪਾਣੀ ਬਦਲਦਾ। ਬਾਲਕ ਰਾਮ ਨੇ ਟਿੱਬਿਆਂ ਉੱਤੋਂ ਦੋ ਸੌ ਵਿੱਘੇ ਜ਼ਮੀਨ ਸੂਬੇਦਾਰ ਤੋਂ ਵਟਾਈ ਉੱਤੇ ਲੈ ਲਈ ਤੇ ਪੁੱਤਾਂ ਨੂੰ ਵਾਹੀ ਕਰਨ ਲਈ ਆਖਿਆ। ਸਾਰੇ ਪਿੰਡ ਨੇ ਮਖੌਲ ਉਡਾਇਆ, ਕਿਉਂਕਿ ਇੱਥੇ ਕਦੇ ਕੁਝ ਨਹੀਂ ਉੱਗਿਆ। ਇਹਨਾਂ ਟਿੱਬਿਆਂ ਦੇ ਲਾਗੇ ਇੱਕ ਥੇਹ ਸੀ, ਜਿੱਥੇ ਰਾਤ ਵੇਲੇ ਗਿੱਦੜ ਬੋਲਦੇ ਸਨ। ਪੰਜਾਂ ਭਰਾਵਾਂ ਨੇ ਕਮਲ ਜੁੱਟ ਵਿੱਚ ਮਿਹਨਤ ਕੀਤੀ। ਰੱਬ ਦੀ ਕਰਨੀ ਕਿ ਉਸ ਸਾਲ ਬਹੁਤ ਮੀਂਹ ਪਏ। ਨਹਿਰੀ ਖੇਤਾਂ ਵਿੱਚ ਹੜ੍ਹ ਆ ਗਏ ਤੇ ਫ਼ਸਲਾਂ ਮਾਰੀਆਂ ਗਈਆਂ। ਟਿੱਬਿਆਂ ਦੇ ਭਾਗ ਜਾਗ ਪਏ। ਅੰਤਾਂ ਦੀ ਮੂੰਗਫਲੀ ਤੇ ਬਾਜਰਾ ਉੱਗਿਆ ਕਿ ਬਾਹਮਣਾਂ ਤੋਂ ਸਾਂਭ ਨਾ ਹੋਇਆ। ਉਹੀ ਲੋਕ ਜੋ ਟਿੱਚਰਾਂ ਕਰਦੇ ਸਨ, ਆਖਣ ਲੱਗੇ, "ਇਹ ਤੀਵੀਂ ਭਾਗਾਂ ਵਾਲੀ ਐ। ਕਮਲੇ ਬਾਹਮਣਾਂ ਦੇ ਘਰ ਲੱਛਮੀ ਆ ਗਈ।" ਕਈ ਰੜਕ ਨਾਲ ਆਖਦੇ, "ਇਹਨਾਂ ਸਿੱਧਰਿਆਂ ਤੋਂ ਕਿਹੜਾ ਸਾਂਭ ਹੋਣੀ ਐ।" ਲੋਕਾਂ ਦੀ ਈਰਖਾ ਤੇ ਜੱਕੜਾਂ ਦੇ ਬਾਵਜੂਦ ਦਾਨੋ ਨੇ ਸਿਆਣਪ ਨਾਲ ਕੱਚੇ ਕੋਠੇ ਦੀ ਥਾਂ ਪੱਕਾ ਘਰ ਬਣਵਾ ਲਿਆ। ਖੁਰਲੀ ਉੱਤੇ ਮੱਝਾਂ ਤੇ ਵਿਹੜੇ ਵਿੱਚ ਊਠ ਲਿਆ ਬੰਨ੍ਹਿਆ। ਟਿੱਬਿਆਂ ਵਾਲੇ ਖੇਤ ਵਿੱਚੋਂ ਉਹਨਾਂ ਵੀਹ ਵਿੱਘੇ ਜ਼ਮੀਨ ਖ਼ਰੀਦ ਕੇ ਕੋਠਾ ਛੱਤ ਲਿਆ ਸੀ। ਚਾਰ ਭਰਾ ਹਰ ਵੇਲੇ ਖੇਤ ਰਹਿੰਦੇ ਤੇ ਇੱਕ ਜਣਾ ਵਾਰੀ ਸਿਰ ਘਰ ਰਹਿੰਦਾ। ਬਾਲਕ ਰਾਮ ਪੰਜਾਂ ਪੁੱਤਾਂ ਦੀਆਂ ਜਨਮ-ਪੱਤਰੀਆਂ ਵਾਚ ਕੇ ਹਿਸਾਬ ਲਾਉਂਦਾ ਕਿ ਵਿਘਨ ਕਿੱਥੇ ਪੈਂਦਾ ਸੀ। ਅਖ਼ੀਰ ਉਸ ਨੇ ਇਸ ਗ੍ਰਹਿ ਨੂੰ ਟਾਲਣ ਦਾ ਉਪਾਅ ਦੱਸਿਆ ਕਿ ਦਾਨੋ ਨੂੰ ਕੱਤਕ ਦੀ ਪੂਰਨਮਾਸ਼ੀ ਉੱਤੇ ਗੰਗਾ ਇਸ਼ਨਾਨ ਕਰਨਾ ਚਾਹੀਦਾ ਹੈ। ਪੰਜਾਂ ਭਰਾਵਾਂ ਨੇ ਸੋਚਿਆ ਕਿ ਜੋਤਰਾਮ ਗਿਆ ਤਾਂ ਉਸ ਪੂਰੀ ਪਾ ਕੇ ਨਹੀਂ ਮੁੜਨਾ। ਸਭ ਤੋਂ ਛੋਟੇ ਗੂੰਗੇ ਪੂਰਨ ਨੂੰ ਆਪਣੀ ਹੀ ਸੁਰਤ ਨਹੀਂ ਸੀ। ਬਾਕੀ ਤਿੰਨੇ ਆਪਸ ਵਿੱਚ ਝਗੜਨ ਲੱਗੇ। ਹਰ ਕੋਈ ਚਾਹੁੰਦਾ ਸੀ ਕਿ ਟੌਰਾਂ ਛੱਡ ਕੇ ਤੇ ਦੁਖੱਲੀ ਜੁੱਤੀ ਪਾ ਕੇ ਦਾਨੋ ਦੇ ਮੂਹਰੇ-ਮੂਹਰੇ ਤੁਰੇ। ਜਦੋਂ ਪੰਜੇ ਆਪਸ ਵਿੱਚ ਉਲਝ ਗਏ ਤਾਂ ਗੂੰਗਾ ਪੂਰਨ ਬੈਠ ਕੇ ਧਰਤੀ ਪਿੱਟਣ ਲੱਗਾ ਤੇ ਉਸ ਨੇ ਆਊਂ-ਆਊਂ ਕਰਕੇ ਦਰਵਾਜ਼ੇ ਵੱਲ ਸੈਣਤ ਕੀਤੀ, ਜਿੱਥੇ ਬਾਲਕ ਰਾਮ ਪਲੂੰਗੜੀ ਉੱਤੇ ਬੈਠਾ ਕਲੀ ਪੀ ਰਿਹਾ ਸੀ। ਉਸ ਦੀਆਂ ਚਿੱਬ-ਖੜਿੱਬੀਆਂ ਦੰਦਲਾਂ ਤੇ ਗਿੱਦੜ ਕੂਕਾਂ ਤੋਂ ਭਰਾਵਾਂ ਨੇ ਸਮਝ ਲਿਆ ਕਿ ਉਹ ਬਾਪੂ-ਬਾਪੂ ਆਖ ਰਿਹਾ ਸੀ। ਇਸ ਗੱਲ ਉੱਤੇ ਸਾਰੇ ਰਾਜ਼ੀ ਹੋ ਗਏ। ਸਭ ਨੇ ਬਾਲਕ ਰਾਮ ਨੂੰ ਦਾਨੋ ਨਾਲ ਤੀਰਥ ਇਸ਼ਨਾਨ ਉੱਤੇ ਜਾਣ ਲਈ ਆਖਿਆ। ਦਾਨੋ ਨੇ ਰਸਤੇ ਵਿੱਚ ਖਾਣ ਲਈ ਮਿੱਠੇ ਪਰੌਂਠੇ ਤੇ ਗਲਗਲ ਦਾ ਅਚਾਰ ਨਾਲ ਬੰਨ੍ਹ ਲਿਆ। ਬਾਲਕ ਰਾਮ ਨੇ ਵੀ ਨਵੀਂ ਚਿੱਟੀ ਪੱਗ ਤੇ ਲਾਲ ਕੰਨੀ ਵਾਲੀ ਧੋਤੀ ਬੰਨ੍ਹੀ, ਮੁੰਡਿਆਂ ਦੀਆਂ ਕੁੰਡਲੀਆਂ ਪਰਨੇ 'ਚ ਵਲ੍ਹੇਟੀਆਂ ਤੇ ਕਲੀ ਤੇ ਤਮਾਕੂ ਵਾਲੀ ਗੁੱਥਲੀ ਸਾਂਭੀ। ਉਸ ਨੇ ਮੁੰਡਿਆਂ ਨੂੰ ਆਸ਼ੀਰਵਾਦ ਦਿੱਤਾ ਤੇ ਦਾਨੋ ਨੂੰ ਇਸ਼ਨਾਨ ਕਰਵਾਉਣ ਹਰਿਦੁਆਰ ਲੈ ਗਿਆ। ਛੇਵੇਂ ਦਿਨ ਉਹ ਮੁੜੇ ਤਾਂ ਦਾਨੋ ਹਰ ਕੀ ਪੌੜੀ ਦੇ ਜਲ ਦੀ ਗਾਗਰ, ਖਿੱਲਾਂ ਪਤਾਸੇ ਤੇ ਪਾਕੀ ਹੋਈ ਤਿੱਲੀ ਪ੍ਰਸ਼ਾਦ ਵਜੋਂ ਲੈ ਕੇ ਆਈ। ਉਸ ਸ਼ਾਮ ਉਸ ਨੇ ਖੀਰ ਰਿੰਨ੍ਹੀ ਤੇ ਆਂਢ-ਗੁਆਂਢ ਵਿੱਚ ਪ੍ਰਸ਼ਾਦ ਵੰਡਿਆ। ਅਗਲੀ ਭਾਦੋਂ ਦਾਨੋ ਦੇ ਪੁੱਤ ਜੰਮਿਆ। ਪੰਜੇ ਭਰਾ ਖੁਸ਼ ਸਨ। ਹੁਣ ਬਾਲਕ ਰਾਮ ਦਰਵਾਜ਼ੇ ਵਿੱਚ ਬੈਠਾ ਨਿਰਾ ਕਲੀ ਪੀ ਕੇ ਤੇ ਲੋਕਾਂ ਨੂੰ ਆਸ਼ੀਰਵਾਦ ਦੇਣ ਵਿੱਚ ਹੀ ਦਿਨ ਨਹੀਂ ਸੀ ਲੰਘਾਉਂਦਾ, ਸਗੋਂ ਨਵੇਂ ਜੰਮੇ ਬਾਲ ਨੂੰ ਵੀ ਚਾਅ ਨਾਲ ਖਿਡਾਉਂਦਾ। ਪਲੂੰਗੜੀ ਉੱਤੇ ਬੈਠੇ ਨੂੰ ਹੀ ਦਾਨੋ ਰੋਟੀ ਦੀ ਥਾਲੀ ਫੜਾ ਆਉਂਦੀ। ਜਦੋਂ ਦਾਨੋ ਦਾ ਪੁੱਤ ਪੰਜ ਸਾਲ ਦਾ ਹੋਇਆ ਤਾਂ ਬੁੱਢੇ ਬਾਲਕ ਰਾਮ ਨੇ ਬੰਤੂ ਸੁਨਿਆਰ ਤੋਂ ਉਸ ਦੇ ਲਈ ਸੋਨੇ ਦੀਆਂ ਨੱਤੀਆਂ ਘੜਾ ਕੇ ਦਿੱਤੀਆਂ। ਦਾਨੋ ਨੇ ਸ਼ੀਰਨੀ ਵੰਡੀ। ਪੰਜਾਂ ਭਰਾਵਾਂ ਨੇ ਰਲ ਕੇ ਮੁੰਡੇ ਦਾ ਨਾਂ ਰੱਖਣ ਲਈ ਸਲਾਹ ਕੀਤੀ, ਪਰ ਕਿਸੇ ਨਾਂ ਉੱਤੇ ਫ਼ੈਸਲਾ ਨਾ ਹੋ ਸਕਿਆ। ਉਸੇ ਸਾਲ ਬਾਲਕ ਰਾਮ ਸਰਦੀਆਂ ਵਿੱਚ ਬਿਮਾਰ ਪੈ ਗਿਆ। ਬਿਰਧ ਸਰੀਰ ਸੀ। ਇੱਕ ਵਾਰ ਮੰਜੀ ਉੱਤੇ ਪਿਆ ਤਾਂ ਦੁਬਾਰਾ ਨਾ ਉੱਠਿਆ। ਪੰਜਾਂ ਪੁੱਤਾਂ ਨੇ ਬੁੱਢੇ ਦੀ ਬਹੁਤ ਸੇਵਾ ਕੀਤੀ ਤੇ ਦਵਾ-ਦਾਰੂ ਦੀ ਕੋਈ ਕਸਰ ਨਾ ਛੱਡੀ। ਬਥੇਰੇ ਲੇਪ ਕੀਤੇ ਤੇ ਕਾੜ੍ਹੇ ਪਿਲਾਏ, ਪਰ ਉਸ ਦੀ ਹਾਲਤ ਵਿਗੜਦੀ ਗਈ। ਇੱਕ ਦਿਨ ਉਸ ਦੀ ਹਾਲਤ ਬਹੁਤ ਹੀ ਖ਼ਰਾਬ ਹੋ ਗਈ। ਪਿੰਡ ਦੇ ਸਿਆਣੇ ਤੇ ਬੁੱਢੀਆਂ ਉਸ ਦੇ ਸਿਰਹਾਣੇ ਆ ਜੁੜੇ। ਉਸ ਦੀਆਂ ਨਬਜ਼ਾਂ ਛੁੱਟਦੀਆਂ ਦੇਖ ਕੇ ਨੰਬਰਦਾਰ ਨੇ ਪੁੱਛਿਆ, "ਪੁਰੋਹਿਤਾ, ਮੁੰਡਿਆਂ ਖਾਤਰ ਕੋਈ ਗੱਲ ਕਹਿਣੀ ਐ?" ਬਾਲਕ ਰਾਮ ਨੇ ਫੁੱਲੀ ਹੋਈ ਜੀਭ ਬੁੱਲ੍ਹਾਂ ਉੱਤੇ ਫੇਰੀ ਤੇ ਉਖੜਵੇਂ ਸਾਹ ਵਿੱਚ ਆਖਿਆ, "ਭਾਈ, ਵੱਡੇ ਮੁੰਡੇ ਤਾਂ ਸਾਰੇ ਉਡਾਰ ਨੇ, ਮੈਨੂੰ ਤਾਂ ਛੋਟੇ ਦਾ ਫ਼ਿਕਰ ਐ। ਟਿੱਬਿਆਂ ਵਾਲਾ ਖੇਤ ਤੇ ਇਹ ਘਰ ਮੈਂ ਛੋਟੇ ਪੁੱਤ ਦੇ ਨਾਂ ਕਰਦਾ ਆਂ।" ਕੋਲ ਬੈਠੇ ਹਟਵਾਣੀਏ ਨੇ ਪੱਕੇ ਕਾਗਜ਼ ਉੱਤੇ ਉਸ ਦੀ ਅੰਤਿਮ ਇੱਛਾ ਲਿਖੀ। ਬਾਲਕ ਰਾਮ ਤੋਂ ਅੱਗੇ ਨਾ ਬੋਲ ਹੋਇਆ। ਨੰਬਰਦਾਰ ਨੇ ਝਟਪਟ ਉਸ ਦਾ ਅੰਗੂਠਾ ਲਵਾਇਆ ਤੇ ਛੇਤੀ-ਛੇਤੀ ਮੰਜੀ ਤੋਂ ਭੁੰਜੇ ਲਾਹ ਲਿਆ। ਉਸ ਵੇਲੇ ਬਾਲਕ ਰਾਮ ਨੇ ਪ੍ਰਾਣ ਤਿਆਗ ਦਿੱਤੇ। ਨੰਬਰਦਾਰ ਨੇ ਵਾਹਿਗੁਰੂ ਵਾਹਿਗੁਰੂ ਆਖ ਕੇ ਸਾਰਿਆਂ ਦਾ ਧੀਰਜ ਬੰਨ੍ਹਵਾਇਆ। ਹਟਵਾਣੀਏ ਪੋਲੇ ਜਿਹੇ ਆਖਿਆ, "ਨੰਬਰਦਾਰਾ, ਪੁਰੋਹਿਤ ਨੇ ਕਿਸੇ ਮੁੰਡੇ ਦਾ ਨਾਂ ਤਾਂ ਲਿਖਵਾਇਆ ਈ ਨਹੀਂ।" ਨੰਬਰਦਾਰ ਨੇ ਉੱਤਰ ਦਿੱਤਾ, "ਸਾਰੇ ਪੁੱਤਾਂ ਦੇ ਨਾਂ ਸਭ ਨੂੰ ਪਤਾ ਹਨ ਪਿੰਡ ਵਿੱਚ।" ਨੰਬਰਦਾਰ ਤੇ ਬਾਣੀਏ ਦੀ ਘੁਸਰ-ਮੁਸਰ ਸੁਣ ਕੇ ਦਾਨੋ ਘੁੰਡ ਵਿੱਚੋਂ ਬੋਲੀ, "ਬਾਬਾ ਜੀ, ਤੁਸੀਂ ਇਸ ਗੱਲ ਨੂੰ ਹਾਲੇ ਇੱਥੇ ਹੀ ਰਹਿਣ ਦਿਓ।" ਦਾਨੋ ਦੀ ਚਿਤਾਵਨੀ ਸੁਣ ਕੇ ਉਹ ਦੋਵੇਂ ਚੁੱਪ ਹੀ ਰਹੇ। ਬਾਲਕ ਰਾਮ ਦਾ ਹਾਲੇ ਸੀਵਾ ਵੀ ਠੰਡਾ ਨਹੀਂ ਸੀ ਹੋਇਆ ਕਿ ਕੂਹਣੀ ਮਾਰਾਂ ਨੇ ਗੂੰਗੇ ਨੂੰ ਭੜਕਾਇਆ। ਪੰਜਾਂ ਭਰਾਵਾਂ ਵਿੱਚ ਖੜਕ ਗਈ। ਆਂਢੀ-ਗੁਆਂਢੀ ਵੀ ਦੋ ਧਿਰਾਂ ਵਿੱਚ ਵੱਟ ਗਏ। ਤੀਵੀਆਂ ਵਿਚਾਰੇ ਗੂੰਗੇ ਦਾ ਪੱਖ ਪੂਰਦੀਆਂ ਸਨ, ਪਰ ਕਈ ਬੰਦੇ ਆਖਦੇ ਸਨ ਕਿ ਮਰਨ ਲੱਗੇ ਬਾਲਕ ਰਾਮ ਦੀ ਸੁਰਤ ਟਿਕਾਣੇ ਨਹੀਂ ਸੀ, ਇਸ ਲਈ ਚਾਰਾਂ ਵੱਡਿਆਂ ਪੁੱਤਾਂ ਨੂੰ ਬੇਦਾਵਾ ਲਿਖਵਾ ਗਿਆ।
ਵਿਹੜੇ ਵਿੱਚ ਜਦ ਪੰਜੇ ਭਰਾ ਝਗੜਨ ਲੱਗੇ ਤੇ ਗੂੰਗਾ ਝਾਈਆਂ ਲੈ ਲੈ ਆਇਆ ਤਾਂ ਦਾਨੋ ਨੇ ਉਹਨਾਂ ਨੂੰ ਆਖਿਆ ਕਿ ਉਹ ਚਾਰ-ਪੰਜ ਦਿਨ ਹੋਰ ਸਬਰ ਕਰਨ, ਸਾਰਾ ਨਿਬੇੜਾ ਹੋ ਜਾਵੇਗਾ। ਪਰ ਹਟਵਾਣੀਏ ਤੇ ਨੰਬਰਦਾਰ ਦੀ ਸ਼ਹਾਦਤ ਅਤੇ ਵਸੀਅਤ ਉੱਤੇ ਲੱਗਾ ਅੰਗੂਠਾ ਇਹੋ ਸਾਬਤ ਕਰਦਾ ਸੀ ਕਿ ਜ਼ਮੀਨ ਤੇ ਘਰ ਗੂੰਗੇ ਪੂਰਨ ਦੀ ਮਲਕੀਅਤ ਹੈ। ਦਾਨੋ ਨੇ ਸਭ ਤੋਂ ਵੱਡੇ ਜੋਤ ਰਾਮ ਨੂੰ ਆਖਿਆ ਕਿ ਉਹ ਹਰਿਦੁਆਰ ਜਾ ਕੇ ਆਪਣੇ ਬਾਪੂ ਦੇ ਫੁੱਲ ਵੀ ਪਾ ਆਵੇ ਤੇ ਉੱਥੋਂ ਕਨਖਲ ਵਾਲੇ ਪਾਂਡੇ ਜੀਵਾਨੰਦ ਨੂੰ ਪੱਤਰੀ ਸਮੇਤ ਨਾਲ ਲੈ ਆਵੇ। ਜੋਤ ਰਾਮ ਆਪਣੇ ਪਿਤਾ ਦੇ ਫੁੱਲ ਪਾ ਕੇ ਤੀਜੇ ਦਿਨ ਹਰਿਦੁਆਰ ਤੋਂ ਮੁੜਿਆ ਤਾਂ ਉਸ ਨਾਲ ਜੀਵਾਨੰਦ ਪਾਂਡਾ ਸੀ। ਆਥਣ ਵੇਲੇ ਦਾਨੋ ਨੇ ਆਪਣੇ ਵਿਹੜੇ ਵਿੱਚ ਪੰਚਾਇਤ ਬੁਲਾਈ। ਉਸ ਨੇ ਘੁੰਡ ਕੱਢ ਕੇ ਹੱਥ ਬੰਨ੍ਹ ਕੇ ਆਖਿਆ, "ਤੁਸੀਂ ਇਹਨਾਂ ਪੰਜਾਂ ਮੁੰਡਿਆਂ ਨੂੰ ਪੁੱਛੋ, ਇਹ ਮੇਰੇ ਕੀ ਲੱਗਦੇ ਨੇ?" ਨੰਬਰਦਾਰ ਬੋਲਿਆ, "ਇਹ ਵੀ ਕੋਈ ਪੁੱਛਣ ਵਾਲੀ ਗੱਲ ਐ? ਪੰਜਾਂ ਨੇ ਤੈਨੂੰ ਘਰ ਵਸਾਇਆ ਹੋਇਆ ਏ। ਇਹ ਪੰਜੇ ਬੈਠੇ ਨੇ ਤੁਹਾਡੇ ਸਾਹਮਣੇ, ਇਹਨਾਂ ਵਿੱਚੋਂ ਕੋਈ ਆਖੇ ਕਿ ਉਸ ਨੇ ਮੇਰੇ ਨਾਲ ਫੇਰੇ ਲਏ ਨੇ।" ਦਾਨੋ ਨੇ ਗਰਵ ਨਾਲ ਆਖਿਆ। ਇਹ ਸਵਾਲ ਸੁਣ ਕੇ ਸੂਬੇਦਾਰ ਬੋਲਿਆ, "ਕਿਉਂ ਭਾਈ ਮੁੰਡਿਓ, ਜੋ ਇਹ ਪੁੱਛਦੀ ਹੈ ਉਸ ਦਾ ਜਵਾਬ ਤਾਂ ਦਿਓ।" ਜੋਤ ਰਾਮ ਮਾਲਕਾਨਾ ਅੰਦਾਜ਼ ਵਿੱਚ ਬੋਲਿਆ, "ਮਹਾਰਾਜ, ਜਦੋਂ ਪੰਜ ਪਾਂਡਵਾਂ ਨੇ ਦ੍ਰੋਪਦੀ ਲਿਆਂਦੀ ਸੀ ਤਾਂ ਕਿਸ ਨੇ ਫੇਰੇ ਲਿੱਤੇ ਸਨ?" ਦਾਨੋ ਬੋਲੀ, "ਮੈਂ ਦੱਸਦੀ ਹਾਂ ਕਿਸ ਨੇ ਫੇਰੇ ਲਿੱਤੇ ਸਨ ਤੇ ਨਾਲੇ ਦੱਸਦੀ ਹਾਂ ਛੋਟੇ ਪੁੱਤ ਦਾ ਨਾਂ, ਜਿਸ ਖਾਤਰ ਸਾਰੇ ਭਾਈ ਗੰਡਾਸੇ ਚੁੱਕੀ ਫਿਰਦੇ ਨੇ।" ਉਸ ਨੇ ਜੀਵਾਨੰਦ ਪਾਂਡੇ ਨੂੰ ਇਸ਼ਾਰਾ ਕੀਤਾ ਤੇ ਆਖਿਆ, "ਪੰਡਤ ਜੀ, ਸਾਰੀ ਪੰਚਾਇਤ ਅੱਗੇ ਮੇਰੇ ਵਿਆਹ ਦੀ ਤਿੱਥ ਤਰੀਕ ਪੜ੍ਹ ਕੇ ਸੁਣਾ ਦਿਓ।" ਜੀਵਾਨੰਦ ਪਾਂਡੇ ਨੇ ਵੱਡੀ ਪੱਤਰੀ ਵਿੱਚੋਂ, ਜਿਸ ਉੱਤੇ ਸੁਆਸਤਿਕਾ ਦਾ ਪੀਲਾ ਨਿਸ਼ਾਨ ਸੀ, ਪੜ੍ਹ ਕੇ ਸੁਣਾਇਆ ਕਿ ਕੱਤਕ ਸੁਦੀ ਪੂਰਨਿਮਾ ਵਾਲੇ ਦਿਨ ਅੱਜ ਤੋਂ ਛੇ ਸਾਲ ਪਹਿਲਾਂ ਦਾਨੋ ਦੇ ਵਿਆਹ ਦਾ ਸ਼ੁਭ ਕਾਰਜ ਪੰਡਤ ਬਾਲਕ ਰਾਮ ਸਪੁੱਤਰ ਹੇਤ ਰਾਮ ਨਾਲ ਹੋਇਆ। ਸਾਰੀ ਪੰਚਾਇਤ ਤੇ ਪੰਜੇ ਭਰਾ ਸੁੰਨ ਰਹਿ ਗਏ। ਦਾਨੋ ਨੇ ਆਪਣੇ ਪੁੱਤਾਂ ਦੇ ਸਿਰ ਉੱਤੇ ਹੱਥ ਰੱਖ ਕੇ ਆਖਿਆ, "ਉਹਨਾਂ ਦਾ ਸਭ ਤੋਂ ਛੋਟਾ ਪੁੱਤ ਇਹ ਹੈ, ਪਰ ਮੈਨੂੰ ਜਾਇਦਾਦ ਦੀ ਲੋੜ ਨਹੀਂ। ਮੈਂ ਤਾਂ ਬਸ ਇਹੋ ਚਾਹੁੰਦੀ ਹਾਂ ਕਿ ਇਹ ਘਰ ਪਹਿਲਾਂ ਵਾਂਗ ਵਸਿਆ ਰਹੇ। ਅੱਜ ਤੋਂ ਮੇਰੇ ਛੇ ਪੁੱਤ ਹਨ।" ਪੰਜਾਂ ਭਰਾਵਾਂ ਨੇ ਨੀਵੀਂ ਪਾ ਲਈ। ਧੰਨਵਾਦ।